ਅੱਧਕ ਮੁਹਾਰਨੀ ਦੇ ਵਿੱਚ ਕਿਉਂ ਨਹੀਂ ਆਇਆ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੱਧਕ ਕਿਉਂ ਨਹੀਂ ਆਇਆ? ਅੱਧਕ ਕਦੋਂ ਹੋਂਦ ਦੇ ਵਿੱਚ ਆਇਆ? ਪੰਜਾਬੀ ਭਾਸ਼ਾ ਦੀ ਗੁਰਮੁਖੀ ਲਿਪੀ ਦੇ ਵਿੱਚ, ਗੁਰਬਾਣੀ ਦੇ ਵਿੱਚ ਕੀ ਮਹੱਤਵ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅੱਧਕ ਦੇ ਬਾਰੇ ਗੱਲ ਕਰਾਂਗੇ। ਅੱਧਕ ਮੁਹਾਰਨੀ ਦੇ ਵਿੱਚ ਕਿਉਂ ਨਹੀਂ ਆਇਆ? ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਮੁਹਾਰਨੀ ਤੇ, ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ। ਉਹਦੇ ਵਿੱਚ ਅੱਧਕ ਕਿਉਂ ਨਹੀਂ ਬੋਲਿਆ ਗਿਆ, ਉਹਦੇ ਬਾਰੇ ਵੀ ਕਈ ਵੀਰਾਂ ਨੇ ਕਮੈਂਟ ਕੀਤੇ ਸੀ। ਤੇ ਗੁਰਬਾਣੀ ਦੇ ਵਿੱਚ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੱਧਕ ਕਿਉਂ ਨਹੀਂ ਆਇਆ, ਤੇ ਦੂਜਾ ਅੱਧਕ ਕਦੋਂ ਹੋਂਦ ਦੇ ਵਿੱਚ ਆਇਆ, ਇਹਦੇ ਵਿੱਚ ਬੜੇ ਭਰਮ ਭੁਲੇਖੇ ਸੀ। ਅੱਜ ਆਪਾਂ ਇਹਨਾਂ ਸਾਰੀਆਂ ਗੱਲਾਂ ਤੇ, ਇਹਨਾਂ ਸਾਰਿਆਂ ਵਿਸ਼ਿਆਂ ਤੇ ਵਿਚਾਰ ਕਰਾਂਗੇ, ਸਮਝਣ ਦਾ ਯਤਨ ਕਰਾਂਗੇ ਕਿ ਅੱਧਕ ਦਾ ਪੰਜਾਬੀ ਭਾਸ਼ਾ ਦੀ ਗੁਰਮੁਖੀ ਲਿਪੀ ਦੇ ਵਿੱਚ, ਗੁਰਬਾਣੀ ਦੇ ਵਿੱਚ ਕੀ ਮਹੱਤਵ ਹੈ। ਸਭ ਤੋਂ ਪਹਿਲਾਂ ਆਪਾਂ ਵਿਚਾਰ ਕਰਦੇ ਹਾਂ ਕਿ ਅੱਧਕ ਕੀ ਹੈ। ਪੰਜਾਬੀ ਵਿੱਚ ਅੱਖਰਾਂ ਦੀ ਦੋਹਰੀ ਆਵਾਜ਼ ਨੂੰ ਪ੍ਰਗਟ ਕਰਨ ਲਈ ਹਿੰਦੀ ਸੰਸਕ੍ਰਿਤ ਵਾਂਗ ਅੱਧੇ ਅੱਖਰ ਨਹੀਂ ਪਾਏ ਜਾਂਦੇ, ਸਗੋਂ ਜਿਸ ਅੱਖਰ ਦੀ ਆਵਾਜ਼ ਦੋਹਰੀ ਕਰਨੀ ਹੋਵੇ, ਉਸ ਤੋਂ ਪਹਿਲੇ ਅੱਖਰ ਉੱਪਰ ਅੱਧਕ ਪਾ ਕੇ ਉਸ ਪਿਛਲੇ ਅੱਖਰ ਦੀ ਆਵਾਜ਼ ਦੋਹਰੀ ਕੀਤੀ ਜਾਂਦੀ ਹੈ। ਅੱਧਕ ਦੀ ਵਰਤੋਂ ਕਿਹੜੇ-ਕਿਹੜੇ ਅੱਖਰਾਂ ਦੇ ਨਾਲ ਹੁੰਦੀ ਹੈ? ਪੰਜਾਬੀ ਵਿੱਚ ਅੱਧਕ ਦੀ ਵਰਤੋਂ ਮੁਕਤਾ, ਸਿਹਾਰੀ ਅਤੇ ਔਂਕੜ ਲਗ ਨਾਲ ਹੁੰਦੀ ਹੈ, ਪਰੰਤੂ ਅੰਗਰੇਜ਼ੀ ਦੇ ਕੁਝ ਸ਼ਬਦ ਲਿਖਣ ਲਈ ਇਹਨਾਂ ਦੀ ਦੁਲਾਵਾਂ ਨਾਲ ਵੀ ਵਰਤੋਂ ਕਰਨੀ ਪੈਂਦੀ ਹੈ, ਜਿਵੇਂ ਪੈਨ, ਪ੍ਰੈਸ ਆਦਿ। ਲਗਾ ਅੱਖਰਾਂ ਵਿੱਚੋਂ ਅੱਧਕ ਨੂੰ ਬਲ ਧੁਨੀ ਵੀ ਕਿਹਾ ਜਾਂਦਾ ਹੈ। ਲਗਾ ਅੱਖਰਾਂ ਵਿੱਚੋਂ ਬਲ ਧੁਨੀ ਜਾਣੀ ਕਿ ਅੱਧਕ ਦੀ ਮਹੱਤਤਾ ਪੰਜਾਬੀ ਵਿੱਚ ਵਧੇਰੇ ਕਰਕੇ ਹੈ। ਗੁਰਬਾਣੀ ਪਾਠ ਕਰਦੇ ਸਮੇਂ ਬਹੁਤਾਤ ਵਿੱਚ ਐਸੇ ਲਫ਼ਜ਼ ਨਜ਼ਰੀ ਪੈਂਦੇ ਹਨ ਜੋ ਬਲ ਧੁਨੀ ਦੇ ਪ੍ਰਯੋਗ ਦੀ ਮੰਗ ਕਰਦੇ ਹਨ। ਐਸਾ ਨਾ ਕੀਤਿਆਂ ਲਫ਼ਜ਼ ਦਾ ਸ਼ੁੱਧ ਅਰਥ ਸਪਸ਼ਟ ਨਹੀਂ ਹੁੰਦਾ। ਗੁਰਬਾਣੀ ਵਿੱਚ ਬਲ ਧੁਨੀ ਦੀ ਅਣਹੋਂਦ ਕਾਰਨ ਕੁਝ ਸੱਜਣ ਇਸ ਪ੍ਰਤੀ ਅਪਵਾਦ ਰੱਖਦੇ ਹਨ। ਜਦੋਂ ਬਲ ਧੁਨੀ ਦਾ ਚਿੰਨ੍ਹ ਗੁਰਬਾਣੀ ਵਿੱਚ ਵਰਤਿਆ ਹੀ ਨਹੀਂ ਗਿਆ, ਤਾਂ ਉਚਾਰਨ ਸਮੇਂ ਇਸ ਦਾ ਪ੍ਰਯੋਗ ਵੀ ਨਹੀਂ ਕਰਨਾ ਚਾਹੀਦਾ। ਪੰਜਾਬੀ ਭਾਸ਼ਾ ਦੀ ਗੁਰਮੁਖੀ ਲਿਪੀ ਵਿੱਚ ਜਿਸ ਲਫ਼ਜ਼ ਨੂੰ ਬਲ ਸਹਿਤ ਕਰਨਾ ਹੋਵੇ, ਮਤਲਬ ਬਲ ਦੇ ਨਾਲ ਬੋਲਣਾ ਹੋਵੇ, ਤਾਂ ਲਕੀਰ ਉੱਤੇ ਅੱਧਕ ਲਾਈ ਜਾਂਦੀ ਹੈ। ਅੱਜ ਕੱਲ੍ਹ ਲਿਖਤਾਂ ਦੇ ਵਿੱਚ ਇਸ ਚਿੰਨ੍ਹ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ। ਮਤਲਬ ਜਦੋਂ ਕੋਈ ਇਸ ਅੱਧਕ ਦੀ ਵਰਤੋਂ ਕਰਦਾ, ਉਹਨੂੰ ਪਤਾ ਨਹੀਂ ਹੁੰਦਾ ਵੀ ਕਿੱਥੇ ਅੱਧਕ ਲਾਉਣਾ ਜਾਂ ਕਿੱਥੇ ਨਹੀਂ ਲਾਉਣਾ। ਬਲ ਧੁਨੀ ਦਾ ਚਿੰਨ੍ਹ ਸੱਜੇ ਪਾਸੇ ਵਾਲੇ ਅੱਖਰ ਦੇ ਬਲ ਦੇਣ ਲਈ ਲਾਇਆ ਜਾਂਦਾ ਹੈ। ਜੋ ਬਲ ਧੁਨੀ ਸ਼ਬਦ ਵਰਤਦੇ ਆ, ਇਹਦਾ ਮਤਲਬ ਹੈ ਅੱਧਕ।
ਇਹ ਅੱਖਰ ਦੇ ਸੱਜੇ ਪਾਸੇ ਵੱਲ ਲਾਇਆ ਜਾਂਦਾ ਹੈ। ਅਜਿਹਾ ਕਰਨ ਲੱਗਿਆਂ ਦਬਾਅ ਦਾ ਕੁਝ ਅਸਰ, ਅੱਧਕ ਦਾ ਕੁਝ ਅਸਰ ਖੱਬੇ ਪਾਸੇ ਵਾਲੇ ਅੱਖਰ ਦੇ ਉੱਤੇ ਵੀ ਹੁੰਦਾ ਹੈ। ਇਸ ਕਰਕੇ ਜੋ ਭਾਸ਼ਾ ਵਿਗਿਆਨ ਹੈ, ਉਹਦੇ ਮੁਤਾਬਕ ਇਹ ਚਿੰਨ੍ਹ ਦੋਹਾਂ ਅੱਖਰਾਂ ਦੇ ਵਿਚਕਾਰ ਲਾਉਣਾ ਹੀ ਠੀਕ ਹੈ। ਹੁਣ ਦੂਜਾ ਸਵਾਲ ਆਉਂਦਾ ਹੈ ਕਿ ਜਿਹੜਾ ਅੱਧਕ ਹੈ, ਇਹ ਮੁਹਾਰਨੀ ਦੇ ਵਿੱਚ ਕਿਉਂ ਨਹੀਂ ਆਇਆ? ਮੁਹਾਰਨੀ ਦੇ ਵਿੱਚ ਹੋਰ ਮਾਤਰਾਵਾਂ ਦਾ ਆਪਾਂ ਸਾਰਾ ਵੇਰਵਾ ਵੇਖਿਆ, ਪਰ ਅੱਧਕ ਬਾਰੇ ਗੱਲ ਨਹੀਂ ਕੀਤੀ ਗਈ। ਕਮੈਂਟ ਦੇ ਵਿੱਚ ਕਈਆਂ ਨੇ ਇਹ ਗੱਲ ਪੁੱਛੀ ਹੈ। ਇਹ ਜੋ ਲਗ ਅੱਖਰ ਹਨ, ਇਹ ਤਿੰਨ ਨੇ, ਅੱਧਕ, ਬਿੰਦੀ ਤੇ ਟਿੱਪੀ। ਇਹ ਲਗ ਅੱਖਰ ਹਨ, ਮਤਲਬ ਅੱਖਰਾਂ ਦੇ ਨਾਲ ਹੀ ਇਹਨਾਂ ਦਾ ਉਚਾਰਨ ਹੁੰਦਾ। ਇਸ ਕਰਕੇ ਮੁਹਾਰਨੀ ਦੇ ਵਿੱਚ ਇਹ ਨਹੀਂ ਆਉਂਦੀਆਂ। ਹੁਣ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੱਧਕ ਦੀ ਵਰਤੋਂ ਕਿਉਂ ਨਹੀਂ ਹੋਈ? ਜਦੋਂ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਗੁਰਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਕਿਤੇ ਵੀ ਅੱਧਕ ਲੱਗਿਆ ਨਹੀਂ। ਇਹ ਫਿਰ ਹੋਂਦ ਦੇ ਵਿੱਚ ਕਦੋਂ ਆਇਆ? ਖੋਜ ਕੀਤਿਆਂ ਪਤਾ ਲੱਗਦਾ ਕਿ ਜੋ ਬਲ ਧੁਨੀ ਦਾ ਚਿੰਨ੍ਹ ਹੈ, ਯਾਨੀ ਕਿ ਅੱਧਕ ਹੈ, ਇਹ ਲਗਭਗ 1800 ਈਸਵੀ ਤੋਂ ਬਾਅਦ ਦੇ ਵਿੱਚ ਹੀ ਹੋਂਦ ਚ ਆਇਆ, ਪ੍ਰਗਟ ਹੋਇਆ। ਸੰਨ 1854-55 ਵਿੱਚ ਪ੍ਰਕਾਸ਼ਿਤ ਹੋਏ ਪੰਜਾਬੀ ਅੰਗਰੇਜ਼ੀ ਕੋਸ਼, ਜੋ ਕਿ ਉਸ ਸਮੇਂ ਅੰਗਰੇਜ਼ ਮਿਸ਼ਨਰੀਆਂ ਵੱਲੋਂ ਛਾਪਿਆ ਗਿਆ ਸੀ, ਬਲ ਧੁਨੀ ਚਿੰਨ੍ਹ ਦੀ ਥਾਂ ਤੇ, ਯਾਨੀ ਕਿ ਅੱਧਕ ਦੀ ਥਾਂ ਤੇ, ਜਦੋਂ ਵੀ ਮੈਂ ਬਲ ਧੁਨੀ ਸ਼ਬਦ ਵਰਤਾਂ, ਇਹਦਾ ਮਤਲਬ ਹੈ ਅੱਧਕ। ਅੱਧਕ ਦੀ ਥਾਂ ਤੇ ਉਸ ਸਮੇਂ ਇੱਕ ਸਿੱਧੀ ਲਕੀਰ ਖਿੱਚੀ ਗਈ, ਛੋਟੀ ਜਿਹੀ। ਇਸ ਤੋਂ ਬਾਅਦ ਦੀਆਂ ਲਿਖਤਾਂ ਵਿੱਚ ਫਿਰ ਅੱਧਕ ਜੋ ਅਜੋਕੇ ਸਮੇਂ ਦੇ ਵਿੱਚ ਹੈ, ਜੋ ਆਪਾਂ ਅੱਜ ਅੱਧਕ ਵੇਖਦੇ ਹਾਂ, ਉਹ ਬਾਅਦ ਦੇ ਵਿੱਚ ਹੋਂਦ ਦੇ ਵਿੱਚ ਆਇਆ। ਇਸ ਤੋਂ ਬਾਅਦ ਦੀਆਂ ਲਿਖਤਾਂ ਦੇ ਵਿੱਚ ਇਹ ਚਿੰਨ੍ਹ ਵਰਤਿਆ ਗਿਆ, ਯਾਨੀ ਕਿ 19ਵੀਂ ਸਦੀ ਦੇ ਵਿੱਚ ਇਹ ਹੋਂਦ ਵਿੱਚ ਆਇਆ। 1800 ਈਸਵੀ ਤੋਂ ਪਹਿਲਾਂ ਇਹ ਚਿੰਨ੍ਹ ਕਿਸੇ ਵੀ ਲਿਖਤ ਦੇ ਵਿੱਚ ਵਰਤਿਆ ਨਹੀਂ ਮਿਲਦਾ। ਸ਼ਰਧਾ ਰਾਮ ਫਿਲੌਰੀ ਦੀਆਂ ਲਿਖਤਾਂ ਤੋਂ 1865 ਈਸਵੀ ਦੀਆਂ ਜੋ ਹਨ, ਉਹਦੇ ਵਿੱਚ ਇਸ ਚਿੰਨ੍ਹ ਦਾ ਪ੍ਰਯੋਗ ਹੋਇਆ ਹੈ, ਅੱਧਕ ਦਾ ਪ੍ਰਯੋਗ ਕੀਤਾ ਗਿਆ। 1800 ਈਸਵੀ ਵਿੱਚ ਇਹ ਚਿੰਨ੍ਹ ਇੱਕ ਸਿੱਧੀ ਲਕੀਰ ਤੋਂ ਅਗਾਂਹ ਵੱਧਦਾ ਹੋਇਆ 1860-65 ਈਸਵੀ ਦਰਮਿਆਨ ਪੂਰਨ ਰੂਪ ਵਿੱਚ ਪ੍ਰਗਟ ਹੋ ਗਿਆ, ਜੋ ਕਿ ਅਜੋਕੇ ਸਮੇਂ ਦੇ ਵਿੱਚ ਆਪਾਂ ਅੱਧਕ ਵੇਖਦੇ ਹਾਂ। ਪੰਜਾਬੀ ਭਾਸ਼ਾ 'ਚ ਅੱਧਕ 1800 ਈਸਵੀ ਤੋਂ ਬਾਅਦ ਹੋਂਦ 'ਚ ਆਇਆ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਇਸ ਤੋਂ ਪਹਿਲਾਂ ਅੱਧਕ ਵਰਤਿਆ ਨਹੀਂ ਸੀ ਜਾਂਦਾ। ਅੱਧਕ ਭਾਵੇਂ ਹੋਂਦ ਵਿੱਚ ਨਹੀਂ ਸੀ ਆਇਆ, ਪਰ ਇਹ ਪੁਰਾਤਨ ਦੇਵਨਾਗਰੀ ਜਾਂ ਬ੍ਰਹਮ ਲਿਪੀ ਵਿੱਚ ਵੀ ਬਲ ਧੁਨੀ ਦਾ ਪ੍ਰਯੋਗ ਕੀਤਾ ਜਾਂਦਾ ਰਿਹਾ ਹੈ ਅਤੇ ਅੱਜ ਵੀ ਕੀਤਾ ਜਾ ਰਿਹਾ ਹੈ। ਜਦੋਂ ਕਿਸੇ ਸ਼ਬਦ ਦੇ ਬਲ ਧੁਨੀ ਦਾ ਪ੍ਰਯੋਗ ਕਰਨਾ ਹੁੰਦਾ ਸੀ ਤਾਂ ਉਸ ਨੂੰ ਦੁੱਤ ਕਰ ਦਿੱਤਾ ਜਾਂਦਾ ਸੀ। ਦੁੱਤ ਦਾ ਭਾਵ ਹੈ ਸਮੀਕਰਨ ਦੇ ਨੇਮ ਅਨੁਸਾਰ ਅੰਤਮ ਵਿਅੰਜਨ ਨੂੰ ਦੋਹਰਾ ਕਰਕੇ ਲਿਖ ਦੇਣਾ। ਜਿਵੇਂ ਆਪਾਂ ਲਿਖਦੇ ਹਾਂ ਦਿੱਲੀ, ਪਰ ਜਦੋਂ ਹਿੰਦੀ ਦੇ ਵਿੱਚ ਲਿਖਾਂਗੇ ਉਹ ਜਿਹੜਾ ਅੱਧਕ ਦੀ ਥਾਂ ਤੇ ਅੱਧਾ ਲੱਲਾ ਪਾਇਆ ਜਾਂਦਾ ਹੈ। ਜਦੋਂ ਦੇਵਨਾਗਰੀ ਹਿੰਦੀ ਦੇ ਵਿੱਚ ਆਪਾਂ ਵੇਖਦੇ ਹਾਂ, ਉੱਥੇ ਉਹਨਾਂ ਕੋਲੇ ਅੱਧਕ ਹੈ ਨਹੀਂ, ਅੱਧਕ ਲਗ ਅੱਖਰ ਨਹੀਂ ਹੈ। ਜਦੋਂ ਅੱਧਕ ਦੀ ਵਰਤੋਂ ਕਰਨੀ ਹੁੰਦੀ ਆ, ਉਹਨਾਂ ਨੇ ਵਿਚਾਲੇ ਉਹ ਅੱਖਰ ਅੱਧਾ ਲਿਖ ਦਿੰਦੇ ਆ, ਤਾਂ ਉਹਨਾਂ ਦਾ ਅੱਧਕ ਪੂਰਾ ਹੁੰਦਾ ਹੈ। ਸੋ ਕਹਿਣ ਤੋਂ ਭਾਵ ਬਲ ਧੁਨੀ ਦਾ ਪ੍ਰਯੋਗ ਬਹੁਤ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ। ਹੁਣ ਸਵਾਲ ਪੈਦਾ ਹੁੰਦਾ ਕਿ ਗੁਰਬਾਣੀ ਦੇ ਵਿੱਚ ਅੱਧਕ ਦਾ ਚਿੰਨ੍ਹ ਕਿਉਂ ਨਹੀਂ ਲੱਗਾ? ਜਵਾਬ ਇਹ ਹੈ ਕਿ ਗੁਰੂ ਕਾਲ ਸਮੇਂ ਜਦੋਂ ਗੁਰੂ ਪਾਤਸ਼ਾਹ ਜੀ ਆਪਣੇ ਸਮੇਂ ਦੇ ਵਿੱਚ ਵਿਚਰਦੇ ਸੀ, ਗੁਰਬਾਣੀ ਲਿਖ ਰਹੇ ਸੀ, ਜਾਂ ਇਸ ਤੋਂ ਪਹਿਲਾਂ ਪੁਰਾਤਨ ਪੰਜਾਬੀ ਦੇ ਵਿੱਚ ਵੀ ਇਸ ਧੁਨੀ ਨੂੰ, ਇਸ ਅੱਧਕ ਨੂੰ ਪ੍ਰਗਟਾਉਣ ਲਈ ਵੱਖਰੇ ਤੌਰ ਤੇ ਕੋਈ ਚਿੰਨ੍ਹ ਯਾਦ ਨਹੀਂ ਸੀ ਹੋਇਆ, ਕੋਈ ਚਿੰਨ੍ਹ ਪ੍ਰਗਟ ਨਹੀਂ ਸੀ ਹੋਇਆ। ਉਂਝ ਪੁਰਾਤਨ ਪੰਜਾਬੀ ਵਿੱਚ ਉਚਾਰਨ ਦੇ ਭਾਗ ਵਜੋਂ ਬਲ ਧੁਨੀ ਸ਼ਾਮਲ ਸੀ। ਇਸ ਕਰਕੇ ਜਿੰਨੀ ਵੀ ਗੁਰਬਾਣੀ ਆ, ਅਜੋਕੇ ਅੱਧਕ ਚਿੰਨ੍ਹ ਵਰਤਿਆ ਨਹੀਂ ਗਿਆ। ਗੁਰਬਾਣੀ ਨੂੰ ਜਦੋਂ ਗਹੁ ਨਾਲ ਆਪਾਂ ਵਾਚਦੇ ਹਾਂ, ਇਹ ਸਪਸ਼ਟ ਹੁੰਦਾ ਹੈ ਕਿ ਕੁਝ ਕੁ ਲਫ਼ਜ਼ ਜੋ ਬਲ ਧੁਨੀ ਦਾ ਪ੍ਰਯੋਗ ਮੰਗਦੇ ਨੇ, ਯਾਨੀ ਕਿ ਅੱਧਕ ਦਾ ਪ੍ਰਯੋਗ ਮੰਗਦੇ ਹਨ, ਉਹਨਾਂ ਨੂੰ ਦੇਵਨਾਗਰੀ, ਬ੍ਰਹਮੀ ਨਾਗਰੀ ਆਦਿ ਲਿਪੀਆਂ ਵਾਲੇ ਤਰੀਕੇ ਅਨੁਸਾਰ ਦੁੱਤ ਕੀਤਾ ਹੋਇਆ ਹੈ। ਇੱਥੋਂ ਇਹ ਗੱਲ ਵੀ ਸਿੱਧ ਹੁੰਦੀ ਹੈ ਕਿ ਗੁਰੂ ਕਾਲ ਵਿੱਚ ਅੱਧਕ ਦਾ ਉਚਾਰਨ ਤਾਂ ਪ੍ਰਚਲਿਤ ਸੀ, ਪਰ ਇਸ ਨੂੰ ਪ੍ਰਗਟ ਕਰਨ ਲਈ ਕੋਈ ਚਿੰਨ੍ਹ ਪੈਦਾ ਨਹੀਂ ਸੀ ਹੋਇਆ। ਇਸ ਤਰ੍ਹਾਂ ਜਦੋਂ ਆਪਾਂ ਖੋਜ ਕਰਦੇ ਹਾਂ, ਸਾਨੂੰ ਪਤਾ ਲੱਗਦਾ ਹੈ ਕਿ ਜਿਹੜਾ ਅੱਧਕ ਹੈ, ਇਹ ਲਗਭਗ 1800 ਈਸਵੀ ਤੋਂ ਮਗਰੋਂ ਪ੍ਰਗਟ ਹੋਇਆ। ਸੰਨ 1854-55 ਵਿੱਚ ਪ੍ਰਕਾਸ਼ਿਤ ਹੋਏ ਪੰਜਾਬੀ ਅੰਗਰੇਜ਼ੀ ਕੋਸ਼ ਵਿੱਚ, ਜੋ ਉਸ ਸਮੇਂ ਅੰਗਰੇਜ਼ ਮਿਸ਼ਨਰੀਆਂ ਵੱਲੋਂ ਛਾਪਿਆ ਗਿਆ ਸੀ, ਉਹਦੇ ਵਿੱਚ ਅੱਧਕ ਚਿੰਨ੍ਹ ਦੀ ਥਾਂ ਤੇ ਇੱਕ ਸਿੱਧੀ ਲਕੀਰ ਖਿੱਚੀ ਗਈ ਸੀ, ਸਿੱਧੀ ਲਕੀਰ। ਇਸ ਤੋਂ ਬਾਅਦ ਦੀਆਂ ਲਿਖਤਾਂ ਦੇ ਵਿੱਚ ਬਲ ਧੁਨੀ ਦਾ ਜਿਹੜਾ ਅੱਧਕ ਹੈ, ਉਹ ਚਿੰਨ੍ਹ ਵਰਤਿਆ ਮਿਲਦਾ ਹੈ। 18 ਈਸਵੀ ਤੋਂ ਪਹਿਲਾਂ ਕਿਸੇ ਵੀ ਲਿਖਤ ਦੇ ਵਿੱਚ, ਜਿੱਥੋਂ ਤੱਕ ਅਸੀਂ ਵਿਚਾਰਿਆ ਪੜ੍ਹਿਆ ਹੈ ਕਿ 1800 ਈਸਵੀ ਤੋਂ ਪਹਿਲਾਂ ਕਿਸੇ ਵੀ ਲਿਖਤ ਦੇ ਵਿੱਚ ਅੱਧਕ ਲੱਗਿਆ ਨਹੀਂ ਮਿਲਦਾ। ਇੱਥੋਂ ਸਿੱਧ ਹੁੰਦਾ ਕਿ 1800 ਈਸਵੀ ਤੋਂ ਬਾਅਦ ਹੀ ਇਹ ਅੱਧਕ ਹੋਂਦ ਦੇ ਵਿੱਚ ਆਇਆ। 19ਵੀਂ ਸਦੀ ਦੀਆਂ ਪੰਜਾਬੀ ਵਿਆਕਰਨਾਂ ਵਿੱਚ ਚਿੰਨ੍ਹ ਦੀ ਆਵਾਜ਼ ਨੂੰ ਦੁੱਤ ਧੁਨੀ ਵੀ ਆਖਿਆ ਗਿਆ ਹੈ। ਦੁੱਤ ਧੁਨੀ ਮਤਲਬ ਜਿਹੜੇ ਵਿਅੰਜਨ ਨੇ, ਵਿਅੰਜਨ ਅੱਖਰਾਂ ਦੇ ਸਮੀਕਰਨ ਨੂੰ ਕਿਹਾ ਜਾਂਦਾ ਹੈ। ਇਸ ਕਰਕੇ ਬਲ ਧੁਨੀ ਕਹਿਣਾ ਹੀ ਸਾਰਥਿਕ ਹੈ।
ਜਿੰਨੀ ਵੀ ਆਪਾਂ ਵਿਚਾਰ ਕੀਤੀ ਹੈ, ਇੱਥੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਜਿਹੜਾ ਅੱਧਕ ਹੈ, ਇਹਦਾ ਉਚਾਰਨ ਗੁਰੂ ਕਾਲ ਵੇਲੇ ਵੀ ਅਵਸ਼ ਕੀਤਾ ਜਾਂਦਾ ਸੀ, ਪਰ ਉਸ ਸਮੇਂ ਇਹ ਚਿੰਨ੍ਹ, ਇਹ ਅੱਧਕ ਪ੍ਰਗਟ ਨਹੀਂ ਸੀ ਹੋਇਆ, ਹੋਂਦ ਦੇ ਵਿੱਚ ਨਹੀਂ ਸੀ ਆਇਆ। ਗੁਰਬਾਣੀ ਦੇ ਵਿੱਚ ਅਣਹੋਂਦ ਹੈ, ਇਸ ਚਿੰਨ੍ਹ ਦੀ ਅਣਹੋਂਦ ਹੈ, ਯਾਨੀ ਕਿ ਅੱਧਕ ਲੱਗਿਆ ਨਹੀਂ। ਪਰ ਗੁਰਬਾਣੀ ਜਦੋਂ ਪਾਠ ਪੜ੍ਹਦੇ ਹਾਂ, ਜਦੋਂ ਗੁਰਬਾਣੀ ਆਪਾਂ ਪੜ੍ਹਦੇ ਹਾਂ, ਪਾਠ ਕਰਦੇ ਸਮੇਂ ਕਈ ਲੋੜੀਂਦੇ ਲਫ਼ਜ਼ ਨੇ ਜੋ ਇਸ ਅੱਧਕ ਦੀ ਮੰਗ ਕਰਦੇ ਨੇ। ਬਲ ਧੁਨੀ ਦਾ ਪ੍ਰਯੋਗ ਕਰਨਾ ਜ਼ਰੂਰੀ ਹੈ, ਇਸ ਵਿੱਚ ਅਣਗਹਿਲੀ ਨਹੀਂ ਕੀਤੀ ਜਾ ਸਕਦੀ। ਲਫ਼ਜ਼ ਉੱਪਰ ਬਲ ਧੁਨੀ ਦਾ ਪ੍ਰਯੋਗ ਬਗੈਰ ਅਰਥਾਂ ਦੀ ਸਪਸ਼ਟਤਾ ਨਹੀਂ ਹੋ ਸਕਦੀ। ਪੰਜਾਬੀ ਵਿੱਚ ਅੱਖਰਾਂ ਦੀ ਦੋਹਰੀ ਆਵਾਜ਼ ਨੂੰ ਪ੍ਰਗਟ ਕਰਨ ਲਈ ਹਿੰਦੀ, ਸੰਸਕ੍ਰਿਤ ਵਾਂਗ ਅੱਧੇ ਅੱਖਰ ਨਹੀਂ ਪਾਏ ਜਾਂਦੇ, ਸਗੋਂ ਜਿਸ ਅੱਖਰ ਦੀ ਆਵਾਜ਼ ਦੋਹਰੀ ਕਰਨੀ ਹੋਵੇ, ਉਸ ਤੋਂ ਪਹਿਲਾਂ ਅੱਖਰ ਦੇ ਉੱਪਰ ਅੱਧਕ ਪਾ ਦਿੱਤਾ ਜਾਂਦਾ ਹੈ। ਸੋ ਇਹ ਸੀ ਇੱਕ ਨਿਮਾਣੀ ਜਿਹੀ ਕੋਸ਼ਿਸ਼। ਉਮੀਦ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ। ਜੇਕਰ ਕੋਈ ਗਲਤੀ ਹੋਵੇ ਜਾਂ ਤੁਹਾਡਾ ਸੁਝਾਅ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।